ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਣੀ Avbhimanyu ਵਾਲੀ ਝੋਟੀ ਸੂਪੀ ਜੀ ਸਵੇਰੇ ਸਵੇਰੇ। ਅੱਜ ਹੋ ਗਈ ਜੀ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਤੇ ਇਹਨੇ ਕੱਟੀ ਨੂੰ ਦਿੱਤਾ ਜਨਮ, Female calf ਨੂੰ, ਤੇ ਜੇਰ ਜੂਰ ਹੋ ਗਈ ਜੀ ਡਨ। ਸਵੇਰੇ ਚਾਰ ਕੁ ਵਜੇ ਸੂਪੀ ਤੀ ਇਹ, ਹੁਣ ਲਗਭਗ ਸਾਢੇ ਕੁ ਸੱਤ ਵਜੇ ਵੱਜ ਗਏ ਨੇ। ਦੇਖ ਸਕਦੇ ਹੋ ਤੁਸੀਂ, ਜੇਰ ਪੈ ਗਈ ਸਾਰੀ ਵਧੀਆ ਤੇ ਅੱਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਥਣਾਂ ਦੀ। ਦੇਖੋ ਜੀ, ਥਣ ਥੁਣ ਵਧੀਆ ਕੱਢੇ ਨੇ ਝੋਟੀ ਨੇ। ਪਹਿਲਾ ਸੂਆ, ਫਸਟ ਲੈਕਟੇਸ਼ਨ। ਕੁਛ ਨਾ ਕੁਛ ਆਪਾਂ ਨੇ ਦੁੱਧ ਇਹਦਾ ਕੱਢਤਾ ਬੋਲਾ ਤੇ ਠੰਡੀ ਸੀਲ ਝੋਟੀ ਹੈ ਜੀ। ਤੁਸੀਂ ਦਿਖਿਆ ਦਿਖਾਉਂਦੇ ਆਪਾਂ ਤੁਹਾਨੂੰ, ਬੱਚਾ ਵੀ ਧਾਰ ਮਾਰ ਲੈਂਦਾ, ਕੋਈ ਉਹ ਨਹੀਂ ਕਰਦੀ, ਔਲ ਊਲ ਕੁਛ ਨਹੀਂ ਕਰਦੀ। ਇਹਨੇ ਵਿਚਾਰੇ ਨੇ ਕਦੇ ਕੱਢੀ ਵੀ ਨਹੀਂ ਧਾਰ, ਪਹਿਲੀ ਵਾਰੀ ਕੱਢ ਰਿਹਾ। ਦੇਖੋ ਜੀ, ਬਹੁਤ ਠੰਡੀ ਸੀਲ ਹੈ ਜੀ। ਚੱਲ ਬਹੁਤ ਹੈ ਪੁੱਤ। ਤੇ ਦੇਖ ਸਕਦੇ ਹੋ ਤੁਸੀਂ, ਕੱਟੀ ਨੂੰ ਜਨਮ ਦਿੱਤਾ, ਬਹੁਤ ਪਿਆਰੀ ਕੱਟੀ ਹੈ। ਦੇਖੋ ਜੀ, ਕੋਈ ਓਪਰਾ ਨਹੀਂ ਕਰਦੀ, ਕੋਈ ਹੋਰ ਨਹੀਂ ਕਰਦੀ। ਠੀਕ ਹੈ, ਧੰਨਵਾਦ ਦੋਸਤੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ। ਦੇਖੋ ਜੀ, ਬੱਚੇ ਨੂੰ ਬਹੁਤ ਪਿਆਰ ਕਰਦੀ ਹੈ। ਨਹੀਂ ਡੰਗਰ ਕਈ ਵਾਰੀ ਸੂਪ।